ਪਹਿਲਾਂ ਤਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਉਸ ਲਈ ਧਰਨਾ ਲੱਗਿਆ ਜੋ ਦੋ ਕੁ ਮਹੀਨੇ ਪਹਿਲਾਂ ਅਕਲੀਏ ਮੁੰਡਾ ਮਰਿਆ ਸੀ ਤੇ ਸੀਰੇ ਨੇ ਚੱਕ ਕੇ ਸੜਕ ਤੇ ਧਰਿਆ ਸੀਗਾ। ਉਹਦੇ ਇਹ ਵਿੱਚ ਇਹਨਾਂ ਨੇ ਸਾਡੇ ਚਾਲੀ ਜਣਿਆਂ ਤੇ, ਵਿੱਚੇ ਸੀਰੇ ਤੇ, ਵਿੱਚੇ ਲਵਣ ਤੇ ਲਵਪ੍ਰੀਤ ਤੇ, ਵਿੱਚੇ ਲਵਣ ਦੇ ਵਿੱਚੇ ਮੇਰੇ ਤੇ, ਬਾਕੀ ਪਿੰਡ ਵਾਸੀਆਂ ਜਿਹੜੇ ਉੱਥੇ ਹਾਜ਼ਰ ਸੀ, ਚਾਲੀ ਬੰਦੇ ਨੇ ਬਾਈ ਨੇ ਪੈਂਤੀ ਬੰਦੇ ਤੇ ਅਣਪਛਾਤਾ ਪਰਚਾ ਪਾਤਾ। ਪਰਚਾ ਪਾਤਾ ਤੇ ਉਹਦੇ ਵਿੱਚ ਅੱਜ ਇਹ ਹੁਣ ਕੇਡਰ ਹੁੰਦਾ ਪਿੰਡਾਂ 'ਚ, ਕਿਸਾਨ ਯੂਨੀਅਨ ਨਾਲ ਲੱਗ ਕੇ ਆਈਆਂ ਨੇ ਵੀ ਆਪਾਂ ਪਰਚਾ ਕੈਂਸਲ ਕਰਾਉਣਾ ਹੈ। ਖੈਰ ਲੜਾਈ ਤਾਂ ਇਹ ਨਸ਼ੇ ਖਿਲਾਫ ਹੀ ਸੀ ਵੀ ਨਸ਼ੇ ਦੇ ਵਿਰੋਧੀ ਹੈ, ਵੀ ਆਪਾਂ ਉੱਥੇ ਬੰਦਾ ਧਰ ਲਿਆ, ਜਿਵੇਂ ਆਪਾਂ ਜਵਾਹਰ ਕਿਉਂ ਧਰਿਆ ਸੀ ਤਾਂ ਉਹ ਪਰਚਾ ਵੀ ਪਾਉਣਗੇ। ਪਹਿਲਾਂ ਵੀ ਆਪਣੇ ਤੇ ਕਿੰਨੇ ਝੂਠੇ ਪਰਚੇ ਪਾ ਤੇ ਇਹਨਾਂ ਨੇ, ਸੱਤ ਅੱਠ ਤਾਂ ਭੂਤੀ ਜਾਣੇ, ਬਾਕੀ ਇਸਤਗਾਸੇ ਆਉਣਗੇ ਅਗਲੇ ਮਹੀਨੇ। ਇਹਨਾਂ ਨੇ ਚੱਕਣ ਦੀ ਸਲਾਹ ਬਣਾ ਰੱਖੀ ਹੈ ਕਹਿੰਦੇ ਹਨਾ। ਤੇ ਆਪਣਾ ਲੋਕਾਂ ਨੇ ਪਹਿਲਾਂ ਹੀ ਬਹੁਤ ਸਖਤ ਹੀ ਬਹੁਤ ਵੱਡਾ ਪ੍ਰੋਟੈਸਟ ਸੀ ਉਦੋਂ ਵੀ, ਆਪਾਂ ਕਿੰਨਾ ਇਹਨਾਂ ਨੇ ਉਦੋਂ ਵੀ ਬਿਆਨ ਦਿੱਤੇ ਸੀ ਵੀ ਅਸੀਂ ਪਰਚੇ ਕੈਂਸਲ ਕਰਾਂਗੇ, ਪਰ ਉਹ ਉਵੇਂ ਵੀਡੀਓ ਪਈਆਂ, ਤੁਸੀਂ ਆਪ ਵੀਡੀਓ ਬਣਾਈਆਂ, ਮੈਂ ਤਾਂ ਖਰਾ ਅੰਦਰ ਸੀ ਉਦੋਂ ਵੀ। ਇਹਨਾਂ ਨੇ ਪਰਚੇ ਕੈਂਸਲ ਨਹੀਂ ਕਰੇ। ਗੁੰਡਾ ਰਾਜ ਹੀ ਆ ਯਾਰ, ਪੰਜਾਬ ਸਰਕਾਰ ਦੇ ਹੱਥ 'ਚ ਪੰਜਾਬ ਪੁਲਿਸ ਦਾ ਕੰਟਰੋਲ ਹੈ ਨਹੀਂ। ਸ਼ਰੇਆਮ ਨਸ਼ਾ ਵਿਕੀ ਜਾਂਦਾ ਆਪਣੇ ਮਾਨਸਾ ਹਰ ਜਗ੍ਹਾ। ਉਹ ਕਿਹੜੀ ਜਗ੍ਹਾ ਜਿੱਥੇ ਨਸ਼ਾ ਨਹੀਂ ਵਿਕਦਾ? ਗੱਡੀ ਭਰ ਦਿੰਦੇ ਨਸ਼ੇ ਦੀ। ਹੁਣ ਕੋਈ ਡੀਆਈਜੀ ਲੈਵਲ ਦਾ ਅਫਸਰ ਅੱਜ ਤੱਕ ਕੋਈ ਰਾਬਤਾ ਨਹੀਂ ਕਰਦਾ। ਮੰਨ ਲੈ ਮੈਂ ਸਾਰਾ ਦਿਨ ਕਹਿਣਾ ਹੈ, ਨਸ਼ਾ ਵਿਕਦਾ ਹੈ। ਇਹਨੇ ਪਰਸੋਂ ਚੌਥੇ ਕਿੰਨਾ ਨਸ਼ਾ ਫੜਿਆ, ਕਿਉਂ ਉਹਨੂੰ ਤਨਖਾਹ ਮਿਲਦੀ ਹੈ? ਇਹਨੇ ਫੜ ਕੇ ਮੂਹਰੇ ਕਰਿਆ ਨਸ਼ਾ। ਕਿਸੇ ਨੇ ਇਹਦੇ ਨਾਲ ਰਾਬਤਾ ਕਰਿਆ ਵੀ ਤੂੰ ਇਹ ਨਸ਼ਾ ਫੜ ਲਿਆ, ਕਿੱਥੋਂ ਫੜਿਆ? ਉਲਟਾ ਲੋਕ ਵਿੱਚ ਜਿਹੜੇ ਵੇਚਣ ਵਾਲੇ ਨੇ ਉਹ ਕਹਿੰਦੇ ਨੇ ਵੀ ਤੁਸੀਂ ਆਹ ਫ- ਕਿਉਂ ਭਾਈ? ਜੇ ਉਹੀ ਨਸ਼ਾ ਕਿਸੇ ਦੇ ਜਵਾਕ ਕੋਲੇ ਵਗ ਜਾਂਦਾ, ਉਹ ਲਾ ਕੇ ਮਰ ਜਾਂਦਾ, ਫੇਰ ਇਹਨੇ ਆਪਦੀ ਮਿਹਨਤ ਨਾਲ ਉਹ ਫੜਿਆ ਜਾਂ ਕੋਈ ਵੀ ਫੜਦਾ ਹੈ, ਜਿਵੇਂ ਫੜਦਾ ਗਰੀਬ ਫੜ ਲੈ ਭਾਈ, ਤੁਸੀਂ ਫੜ ਲਓ ਅਮੀਰਾਂ ਨੂੰ। ਆ ਮਾਨਸਾ ਤੁਸੀਂ ਜਾਣਦੇ ਹੋ, ਸਭ ਤੋਂ ਵੱਡੇ ਕਾਰਪੋਰੇਟ ਘਰਾਣੇ ਨੇ ਜਿਨ੍ਹਾਂ ਦੇ ਆਪਾਂ ਗਲਾਂ 'ਚ ਹਾਰ ਪਾਏ ਨੇ, ਤੇ ਉਦੋਂ ਉਹ ਬਥੇਰੇ ਤਕੜੇ ਫੜੇ ਸੀ ਅਸੀਂ। ਉਦੋਂ ਕਿਹੜਾ ਤੁਸੀਂ ਆ ਕੇ ਵੀ ਜਿਹੜੇ ਲੋਕ ਲੋਕਾਂ ਦੇ ਸਾਥ ਬਹੁਤ, ਆਪਾਂ ਲੋਕਾਂ ਨੂੰ ਕਹਿਣਾ ਵੀ ਇਕੱਠੇ ਹੋ ਕੇ ਇਸ ਜ਼ਹਿਰ ਖਿਲਾਫ ਲੜੋ। ਪੁਲਿਸ ਤੰਗ ਕਰ ਰਹੀ ਹੈ, ਡਰਾ ਰਹੀ ਹੈ ਜੋ ਲੜਦੇ ਲੋਕ ਨੇ। ਹੁਣ ਇਹ ਚਾਲੀ ਬੰਦੇ, ਪਚੱਤਰ ਬੰਦੇ ਤਾਂ ਇਹ ਹੋ ਗਏ, ਉੱਨੀ ਬਾਈ ਬੰਦਿਆਂ ਤੇ ਮੇਰੇ ਨਾਲ ਬੁਰਜ ਮਾਨਸਾ ਪਰਚਾ ਪਾ ਰੱਖਿਆ ਹੈਗਾ। ਉਹ ਤਰੀਕ ਆ ਪੈਨ ਲੱਗ ਗਈ, ਉਹ ਜ਼ਮਾਨਤ ਕਰਾ ਲੈਣਾ ਤਰੀਕ। ਹੁਣ ਇਹਦੇ ਮੇਰੇ ਘਰ ਪੱਟ ਰੱਖਿਆ ਸੰਮਣ ਫੜ, ਮੈਂ ਹੁਣ ਕਿੰਨੇ ਕੁ ਸੰਮਣ ਫੜੀ ਜਾਂ ਬਈ? ਰੋਜ਼ ਤਰੀਕ ਹੁੰਦੀ ਹੈ। ਜਿਹੜੇ ਪਰਚਿਆਂ 'ਚ ਮੈਂ ਅੰਦਰ ਰਹਿ ਕੇ ਆਇਆਗਾ, ਉਹ ਪਰਚੇ ਨੇ ਕੈਂਸਲ ਕਰੇ ਸੀ, ਉਹ ਵੀ ਨਹੀਂ ਕੈਂਸਲ ਕਰੇ। ਫਿਰ ਗੁੰਡਾਗਰਦੀ ਇਹਨਾਂ ਦੀ ਰੋਜ਼ ਸ਼ਹਿਰ 'ਚ ਕੀ ਕੁਛ ਹੁੰਦਾ ਹੈ। ਫਿਰ ਇਹ ਫੇਕ ਐਨਕਾਊਂਟਰ ਵੀ ਸਾਨੂੰ ਆਪਦੀ ਉਹ ਕਰਨ ਦੇ ਮਾਰੇ ਲੋਕਾਂ ਦਾ ਫੇਕ ਐਨਕਾਊਂਟਰ ਕਰਦੇ ਨੇ ਤੇ ਕੋਈ ਉਹ ਤੇ ਸੁਣਵਾਈ ਨਹੀਂ ਹੁੰਦੀ ਵੀ ਬੰਦਾ ਤੁਸੀਂ ਕਸਟਡੀ 'ਚ ਹੱਥ ਕੜੀ ਲਾਈ ਹੋਈ ਹੈ, ਪਾਣੀ ਨਹੀਂ ਪੀ ਸਕਦਾ ਬੰਦਾ ਯਾਰ। ਸੀਸਾ ਇਹ ਐਨਕਾਊਂਟਰਿਸਟ ਸਪੈਸ਼ਲਿਸਟ ਜਦੋਂ ਸੀਸਾ ਦੇਖਦੇ ਨੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਅਸੀਂ ਆਹ ਕੀ ਕੰਮ ਕਰਿਆ? ਕੋਈ ਇਹਨਾਂ ਦੇ ਉੱਤੇ ਕੁੰਡਾ ਹੈ ਨਹੀਂ, ਕੋਈ ਇਹਨਾਂ ਤੋਂ ਪੁੱਛਣ ਵਾਲਾ ਹੈ ਨਹੀਂ, ਜਵਾਬਦੇਹ ਹੈ ਨਹੀਂ। ਹੁਣ ਮੈਂ ਕਹਿਣਾ ਯਾਰ, ਸ਼ਰੇਆਮ ਕਹਿਣਾ ਵੀ ਸਾਡੇ ਸ਼ਹਿਰ 'ਚ, ਮੈਂ ਹੋਰ ਕਹਿਣਾ ਲੱਗਾ, ਕਿਲੋ ਦੇ ਹਿਸਾਬ ਨਾਲ ਨਸ਼ਾ ਵਿਕਦਾ ਇੱਕ ਜਗ੍ਹਾ ਤੇ। ਕਈ ਆਏ ਆ ਵੀ ਇਹ ਰੋਕਦੇ ਕਿਉਂ ਨਹੀਂ? ਮੇਰੇ ਮਾਰਨ ਖਾਂ ਡੰਡੇ ਵੀ ਤੂੰ ਝੂਠ ਮਾਰਦਾ, ਨਹੀਂ ਵਿਕਦਾ।
ਆਪਣਾ ਕੰਮ ਨਹੀਂ।
ਕਈ ਅਫਸਰ ਲਿਪਤ ਨੇ ਵਿੱਚ, ਕਈ ਅਫਸਰ ਲਿਪਤ ਨੇ ਵਿੱਚ ਇਹ ਚੀਜ਼ ਦੇ, ਬਕਿਆਉਣ ਦੇ ਵਿੱਚ ਹਿੱਸਾ ਹੈ, ਕਮਿਸ਼ਨ ਲੈਂਦੇ ਨੇ ਬਕਿਆਉਣ ਵਾਲਿਆਂ ਤੋਂ।
ਕਿਹਦੀ ਸਰਕਾਰ ਬਣਾਉਣੀ ਹੈ, ਕਿਹਦੀ ਹਟਾਉਣੀ ਹੈ?
ਹੁਣ ਕੀ ਕਰ ਸਕਦੇ ਆ ਭਾਈ? ਆ ਲੋਕ ਆਏ ਨੇ, ਇਕੱਠ ਹੈ, ਅੱਜ ਥੋੜੇ ਬੰਦਿਆਂ ਦਾ ਇਕੱਠ ਹੈ, ਕੱਲ ਨੂੰ ਬੰਦਾ ਵੀ ਕਰ ਸਕਦੇ ਆ। ਸੰਘਰਸ਼ ਤਾਂ ਆਪਾਂ ਆਪਾਂ ਨੂੰ ਉਲੀਕਣਾ ਹੀ ਪੈਣਾ ਨਸ਼ੇ ਵਿਰੁੱਧ ਯਾਰ। ਲੋਕ ਅੱਜ ਇਕੱਠੇ ਹੋਣ, ਕੱਲ ਇਕੱਠੇ ਹੋ ਜਾਣ। ਬਾਹਲੇ ਲੋਕ ਜਦੋਂ ਸ਼ੁਰੂ ਕਰਿਆ ਸੀ ਕੁਲਦੀਪ ਆ ਤੇਰੇ, ਆਪਾਂ ਨੂੰ ਲੋਕ ਕਹਿੰਦੇ ਸੀ ਇਹ ਲੀਡਰ ਬਣਨ ਨੂੰ ਫਿਰਦੇ ਨੇ ਜਾਂ ਇਹ ਪੈਸਾ ਕਮਾਉਣ ਨੂੰ ਫਿਰਦੇ ਨੇ। ਦੋ ਸਾਲ ਹੋ ਗਏ ਲੜਦਿਆਂ ਨੂੰ, ਜੇਲ੍ਹਾਂ ਵੀ ਭੁਗਤ ਕੇ ਆ ਗਏ, ਕੀ ਲੀਡਰ ਬਣ ਗਏ? ਆ ਖੜਿਆ ਤੇਰੇ ਉਵੇਂ ਜਿਵੇਂ ਸਾਹਮਣੇ, ਅੱਜ ਵੀ ਮੋਟਰਸਾਈਕਲ ਤੇ ਐ ਕੀ ਕਮਾ ਲਿਆ? ਉਲਟਾ ਪਰਚੇ ਨੇ, ਰੋਜ਼ ਤਰੀਕਾਂ ਤੇ ਆਉਣੇ ਆ ਡੇਲੀ। ਅੱਜ ਇਹ ਲੋਕ ਚਲੋ ਨਾਲ ਬੰਦਿਆਂ ਨੇ ਪਤਾ, ਇਹ ਲੋਕਾਂ ਨੇ ਏਕਾ ਕਰਿਆ ਵੀ ਆਪਾਂ ਕੈਂਸਲ ਕਰਾਉਣ ਨੂੰ ਫਿਰਦੇ ਹਨਾ।
ਕਈ ਮਤਲਬ ਉੱਨੀ ਵੀਹ ਬੰਦੇ ਸ਼ਹੀਦ ਹੋਏ।
ਹਨਾ, ਹੁਣ ਇਹਨਾਂ ਦੀ ਵੀ ਗੱਲ ਆ।